ਕੰਮ ਕੀਤਾ ਗਿਆ ਹੈ ਕਿ ਮਾਮਲਾ ਨਹਿਰ ਕੰਪਲੇਟ ਬਲਦੇ ਸਿੰਘ ਸੀਨੀਅਰ ਮੀਤ ਪ੍ਰਧਾਨ ਭਾਰਤ ਨਿਰਮਾਣ ਮਿਸਤਰੀ ਮਜ਼ਦੂਰੀਆਂ ਪੰਜਾਬ ਅਸੀਂ ਹਰ ਸਾਲ ਇਸ ਚੌਂਕ ਦੇ ਵਿੱਚ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਜਿਨ੍ਹਾਂ ਨੇ ਸ਼ਿਕਾਗੋ ਸ਼ਹਿਰ ਦੇ ਵਿੱਚ 8 ਘੰਟੇ ਦੀ ਲੜਾਈ ਵਾਸਤੇ ਸੰਘਰਸ਼ ਕੀਤਾ ਉਹ ਸਾਡੇ ਸੱਤ ਸਾਥੀ ਜਿਹੜੇ ਆ ਫਾਂਸੀ ਦੇ ਦਿੱਤੇ ਗਏ ਸੀ ਉਹਨਾਂ ਦੇ ਸ਼ਹੀਦੀ ਪ੍ਰੋਗਰਾਮ ਜਿਹੜਾ ਹਰ ਸਾਲ ਜਿਹੜਾ ਮਨਾਇਆ ਜਾਂਦਾ ਭਾਰਤ ਸਰਕਾਰ ਨੇ ਜਿਹੜੀਆਂ ਉਹਨਾਂ ਨੇ ਕਾਨੂੰਨ ਬਣਵਾ ਦਿੱਤੇ ਸੀ 8 ਤੋਂ 12 ਘੰਟੇ ਜਿਹੜਾ ਕਾਨੂੰਨ ਬਣਵਾਇਆ ਸੀ ਉਹਨੂੰ ਤੋੜ ਕੇ ਫੇਰ 8 ਤੋਂ 12 ਘੰਟੇ ਜਿਹੜਾ ਕੰਮ ਜਿਹੜਾ ਕਰਨ ਜਾ ਰਹੀ ਹੈ ਭਾਰਤ ਸਰਕਾਰ 19 ਤੇ 20 ਦੇ ਵਿੱਚ ਉਹਨਾਂ ਨੇ ਇਹ ਕਾਨੂੰਨ ਪਾਸ ਕਰ ਦਿੱਤਾ ਸੀ ਪੰਜਾਬ ਸਰਕਾਰ ਨੇ ਵੀ ਨੋਟੀਫਿਕੇਸ਼ਨ ਕਰਤਾ 8 ਤੋਂ 12 ਘੰਟੇ ਇਸ ਕਰਕੇ ਜਿਹੜੀ ਇਹ ਲੜਾਈ ਸ਼ਿਕਾਗੋ ਦੇ ਛੀ ਦਾਦੇ ਉਹ ਖਤਮ ਨਹੀਂ ਹੋਈ ਜੋ ਉਹਨਾਂ ਦਾ ਸੁਪਨਾ ਸੀ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਮਜ਼ਦੂਰਾਂ ਨੂੰ ਪੂਰੀਆਂ ਸੁਵਿਧਾ ਨਹੀਂ ਮਿਲ ਰਹੀਆਂ ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਪੇਂਟ ਕੀਤੀ ਜਾਂਦੀ ਹੈ ਤੇ ਅੱਗੇ ਸਾਰੀਆਂ ਜਥੇਬੰਦੀਆਂ ਨੂੰ ਵਿਚਾਰ ਵਟਾਂਦਰਾ ਕੀਤਾ ਜਾਂਦਾ ਵੀ ਅਗਲਾ ਪ੍ਰੋਗਰਾਮ ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾਵੇ ਧੰਨਵਾਦ ਇਹ ਵੱਡੀਆਂ ਚੁਣੌਤੀਆਂ ਕਿੰਨੇ ਆ ਅੱਜ ਦੇ ਯੁੱਗ ਦੇ ਵਿੱਚ ਜੇਕਰ ਗੱਲ ਕਰੀਏ ਮਜ਼ਦੂਰਾਂ ਪਰ ਅੱਜ ਦੀਆਂ ਚੁਣੌਤੀਆਂ ਸਭ ਤੋਂ ਵੱਡੀ ਬੇਰੋਜ਼ਗਾਰੀ 8 ਘੰਟੇ ਤੋਂ 12 ਘੰਟੇ ਜਿਹੜੀ ਡਿਊਟੀ ਲਾਉਣੀ ਆ ਉਹ ਕਾਰਪੋਰੇਟ ਜਿਹੜੇ ਆ سرمਾਈਦਾਰ ਆ ਉਹ ਮਜ਼ਦੂਰ ਨੂੰ ਲੁੱਟਣਗੇ ਜਿੰਨੇ ਮਰਜ਼ੀ ਪੈਸੇ ਦੇਣਗੇ ਇਨਸਪੈਕਟਰੀ ਰਾਜ ਜਿਹੜਾ ਖਤਮ ਕੀਤਾ ਜਾ ਰਿਹਾ ਅੱਗੇ ਇਨਸਪੈਕਟਰ ਫੈਕਟਰੀਆਂ ਦੇ ਵਿੱਚ ਚੈੱਕ ਕਰਦੇ ਸੀ ਜਾ ਕੇ ਉਹ ਇਨਸਪੈਕਟਰਾਂ ਦੀਆਂ ਪਾਵਰਾਂ ਇਹਨਾਂ ਨੇ ਬੰਦ ਕਰ ਦਿੱਤੀਆਂ ਜਿੰਨੇ ਮਰਜ਼ੀ ਆ ਕੋਈ ਮਜ਼ਦੂਰ ਰੱਖੇ ਜਦੋਂ ਮਰਜ਼ੀ ਕੱਢ ਦਿੱਤੇ ਇਹ سرمਾਈਦਾਰਾਂ ਨੂੰ ਇਹ ਖੁੱਲ ਦੇ ਦਿੱਤੀ ਗਈ ਇਸ ਕਰਕੇ ਮਜ਼ਦੂਰਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਆ ਚਾਹ ਕੋ ਕਿਸੇ ਕਿਸਮ ਦਾ ਖੇਤ ਮਜ਼ਦੂਰ ਆ ਚਾਹ ਕੋ ਸਾਡਾ ਨਿਰਮਾਣ ਮਜ਼ਦੂਰ ਆ ਹਰ ਤਰ੍ਹਾਂ ਦੇ ਮਜ਼ਦੂਰ ਦਾ ਜਿਹੜਾ ਅੱਜ ਨੁਕਸਾਨ ਹੋਣਾ ਜੇ ਉਹ ਕਾਨੂੰਨ ਲਾਗੂ ਕਰ ਦਿੱਤਾ ਨਾ ਰੱਦ ਹੋਏ ਅੱਜ ਕਮਾਂਤਰੀ ਮਜ਼ਦੂਰ ਦਿਵਸ ਦਿਹਾੜਾ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ ਅੱਜ ਤੋਂ 138 ਸਾਲ ਪਹਿਲਾਂ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਜਥੇਬੰਦ ਹੋ ਕੇ 8 ਘੰਟੇ ਦੀ ਵਾਸਤੇ ਜਿਹੜੀ ਸੀ ਦਿਹਾੜੀ ਸੀ ਉਹਦੀ ਲੜਾਈ ਸ਼ੁਰੂ ਕੀਤੀ ਸੀ ਔਰ ਸਰਮਾਇਦਾਰ کارਖਾਨੇਦਾਰ ਔਰ ਉਥੋਂ ਦੀ ਪੁਲਿਸ ਨੇ ਜਿਹੜਾ ਸੀ ਉਥੇ 7-8 ਜਿਹੜੇ ਸੀਗੇ ਮਜ਼ਦੂਰ ਜਿਹੜੇ ਸ਼ਹੀਦ ਕਰਤੇ ਔਰ 7-8 ਜਿਹੜੇ ਆਗੂ ਸੀਗੇ ਉਹਨਾਂ ਨੂੰ ਝੂਠੇ ਮਕਦਮਿਆਂ ਵਿਚ ਵਸਾ ਲਿਆ ਗਿਆ ਸੀ ਉਸ ਦਿਨ ਤੋਂ ਚੱਲੀ ਹੋਈ ਲੜਾਈ ਜਿਹੜੀ ਆ ਅੱਜ ਵੀ ਉਹ ਬਹੁਤ ਹੀ ਮਹੱਤਵਪੂਰਨ ਆ ਇਸ ਸਮੇਂ ਦੇ ਦੌਰਾਨ ਜਿਹੜੀ ਵਿਕਸਤ ਦੇ ਸੀ ਉਥੇ ਮਜ਼ਦੂਰਾਂ ਨੇ ਬਹੁਤ ਪ੍ਰਾਪਤੀਆਂ ਕੀਤੀਆਂ ਜਿੱਥੇ ਬੰਦੀ ਦਾ ਅਧਿਕਾਰ ਹਾਸਲ ਕੀਤਾ ਪੈਨਸ਼ਨ ਦਾ ਅਧਿਕਾਰ ਹਾਸਲ ਕੀਤਾ ਔਰ ਜਿਹੜਾ ਦਿਹਾੜੀ ਸੀਗੀ ਉਹ 8 ਘੰਟੇ ਜਿਹੜੀ ਅਪਰਾਧ ਕੀਤੀ ਔਰ ਅੱਜ ਦੇ ਸਮੇਂ ਚ ਜਿਹੜੀਆਂ ਹਾਕਮ ਸਰਕਾਰਾਂ ਆਂ ਸਾਮਰਾਜ ਆ ਫਿਰ ਇਹਨਾਂ ਹੱਕਾਂ ਨੂੰ ਖੋਣ ਜਾ ਰਿਆ ਔਰ ਜਿਹੜਾ ਪੁੱਠਾ ਘੇੜਾ ਦੇ ਰਿਆ ਹਿੰਦੁਸਤਾਨ ਦੇ ਵਿੱਚ ਵੀ ਜਿਹੜੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤਾ ਸੀ ਜਿਹੜੇ ਕਾਨੂੰਨ ਜਿਹੜੇ ਮਜ਼ਦੂਰਾਂ ਦੇ ਹੱਕ ਜ ਬਣੇ ਸੀ ਲੇਬਰ ਕੋਡ ਉਹ ਰੱਦ ਕਰ ਦਿੱਤੇ ਗਏ ਔਰ ਸਰਕਾਰ ਨੇ ਜਿਹੜੇ ਨਵੇਂ ਚਾਰ ਕਾਉਂਟ ਬਣਾਉਂਦੇ ਆ ਉਹਨਾਂ ਨੂੰ ਰੱਦ ਕਰਾਉਣ ਲਈ ਫਿਰ ਇੱਕ ਪੂਰੀ ਹਿੰਦੁਸਤਾਨ ਦੇ ਮਜ਼ਦੂਰਾਂ ਨੂੰ ਪਸਾਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਿਸ ਦਿਨ ਤੇ ਇਹ ਜਿਹੜਾ ਐਧ ਕਰਨਾ ਚਾਹੀਦਾ ਕਿ ਸਰਕਾਰ ਜਿਹੜੇ ਆ ਇਹ ਜਿਹੜੇ ਸਾਡੇ ਹੱਕ ਸੀ ਮਜ਼ਦੂਰਾਂ ਦੇ ਪਸਾਨਾਂ ਦੇ ਮਜ਼ਦੂਰਾਂ ਦੇ ਇਹ ਜਿਹੜੇ ਖੋਰੀ ਆ ਉਹਨੂੰ ਫਿਰ ਜਿਹੜਾ ਬਹਾਲ ਕਰਾਉਣ ਵਾਸਤੇ ਜਦੋਂ ਜਿਹੜੀ ਤੇਜ਼ ਕਰਨੀ ਚਾਹੀਦੀ ਆ ਇਸ ਦਿਨ ਦਾ ਇਹੀ ਸੰਦੇਸ਼ ਆ ਕਿ ਇਕਤਾ ਜਿਹੜੀ ਵਿਧਾਈ ਜਾਵੇ ਔਰ ਸਾਰੇ ਹੀ ਤਬਕਿਆਂ ਦੇ ਵਿੱਚ ਨਾਲ ਲੈ ਕੇ ਚੱਲਿਆ ਜਾਵੇ ਹਿੰਦੁਸਤਾਨ ਦਾ ਜਿਹੜਾ ਸੁਭਦਾਨ ਆ ਉਹਨੂੰ ਮਦਦ ਸਰਕਾਰ ਜਿਹੜੀ ਆ ਉਹ ਖਤਮ ਕਰਨਾ ਚਾਹੁੰਦੀ ਆ ਔਰ ਤਿਰੰਗੇ ਨੂੰ ਹਟਾਉਣਾ ਚਾਹੁੰਦੀ ਆ ਜਿਹੜੀ ਸਾਡੀ ਜਮਹੂਰੀਅਤ ਆ ਉਹਨੂੰ ਬਹੁਤ ਵੱਡਾ ਖਤਰਾ ਆ ਸਾਰੇ ਜਮਹੂਰੀ ਹੱਤ ਜਿਹੜੇ ਆ ਉਹਨਾਂ ਵਿੱਚ ਵੀ ਦੁਰਾਂ ਦੇ ਹੱਕ ਆਉਂਦੇ ਆ ਇਹ ਸਾਰੇ ਹੱਕਾਂ ਦੀ ਜਿਹੜੀ ਲੜਾਈ ਆ ਸਾਨੂੰ ਅੱਜ ਇੱਕ ਮੋੜ ਜੋ ਕੇ ਕਰਨ ਦਾ ਸਮਾਂ ਆ